ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਵਿਵਾਦਤ ਬਿਆਨ, ਆਲੋਚਨਾ, ਨੋਟਿਸ, ਐਫ ਆਈ ਆਰ ਅਤੇ ਸਫਾਈ, ਇਹ ਫਿਰ ਤੋਂ ਉਹੀ ਸਿਲਸਿਲਾ ਹੈ। ਨੇਤਾਵਾਂ ਦੀ ਬਦਜ਼ੁਬਾਨੀ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਰਾਜਨੀਤੀ ਵਿੱਚ ਨੇਤਾਵਾਂ ਦੇ ਵਿਗੜੇ ਬੋਲ ਕੋਈ ਨਵੀਂ ਗੱਲ ਨਹੀਂ। ਪਿਛਲੇ ਕੁਝ ਸਮੇਂ ਤੋਂ ਇਸ ਵਿੱਚ ਤੇਜ਼ੀ ਆਈ ਹੈ। ਪਹਿਲਾਂ ਜਿੱਥੇ ਗਿਣੇ ਚੁਣੇ ਲੋਕ ਹੀ ਬਦਜ਼ੁਬਾਨੀ ਦੇ ਲਈ ਬਦਨਾਮ ਸਨ, ਉੱਥੇ ਹੁਣ ਦੇ ਸਮੇਂ ਵਿੱਚ ਕਈ ਨਵੇਂ ਨਾਮ ਜੁੜਦੇ ਜਾ ਰਹੇ ਨੇ। ਰਾਜਨੀਤਿਕ ਵਿਚਾਰਧਾਰਾ ਦੀ ਗੱਲ ਤਾਂ ਹਰ ਕੋਈ ਕਰ ਰਿਹਾ, ਲੇਕਿਨ ਇਸ ਵਿਚਕਾਰ ਨੇਤਾਵਾਂ ਦੇ ਵਿਵਾਦਤ ਬਿਆਨ ਰੋਕ ਨਹੀਂ ਰਹੇ। ਇਹ ਕਿਸੇ ਇੱਕ ਪਾਰਟੀ ਤੱਕ ਸੀਮਤ ਨਹੀਂ, ਲਗਭਗ ਹਰ ਪਾਰਟੀ, ਹਰ ਵਿਚਾਰਧਾਰਾ ਨਾਲ ਜੁੜੇ ਲੋਕ ਬਦਜ਼ੁਬਾਨੀ ਦੀ ਸੂਚੀ ਵਿੱਚ ਸ਼ਾਮਲ ਹੋ ਰਹੇ ਨੇ। ਲੋਕ ਸਭਾ ਚੋਣਾਂ ਇਹਨਾਂ ਬਦਜ਼ੁਬਾਨ ਨੇਤਾਵਾਂ ਦੀ ਸੂਚੀ ਵਿੱਚ ਇਜ਼ਾਫਾ ਹੋ ਰਿਹਾ ਹੈ। ਚਾਹੇ ਬੀਜੇਪੀ ਦੇ ਸਾਕਸ਼ੀ ਮਹਾਰਾਜ ਵੋਟ ਨਾ ਦੇਣ ਤੇ ਸ਼ਰਾਪ ਲੱਗਣ ਦੀ ਧਮਕੀ ਦੇ ਰਹੇ ਹੋਣ ਜਾਂ ਸਮਾਜਵਾਦੀ ਪਾਰਟੀ ਦੇ ਆਜ਼ਮ ਖਾਨ ਇੱਕ ਔਰਤ ਨੇਤਾ ਤੇ ਅਭੱਦਰ ਟਿੱਪਣੀ ਕਰ ਰਹੇ ਹੋਣ। ਬੀਜੇਪੀ ਦੀ ਮੇਨਕਾ ਗਾਂਧੀ ਮੁਸਲਿਮ ਵੋਟਰਾਂ ਨੂੰ ਵੋਟ ਨਾ ਦੇਣ ਤੇ ਕੰਮ ਨਾ ਕਰਨ ਦੀ ਗੱਲ ਕਹਿ ਰਹੀ ਹੈ, ਤਾਂ ਬੀਜੇਪੀ ਦੇ ਹਿਮਾਚਲ ਪ੍ਰਦੇਸ਼ ਦੇ ਪ੍ਰਧਾਨ ਰਾਹੁਲ ਗਾਂਧੀ ਦੇ ਖੁੱਲ੍ਹੇ ਮੰਚ ਤੋਂ ਉਹਨਾਂ ਨੂੰ ਗਾਲੀਆਂ ਕੱਢ ਰਹੇ ਨੇ। ਬੀਜੇਪੀ ਦੇ ਯੋਗੀ ਆਦਿੱਤਿਆਨਾਥ ਅਲੀ ਅਤੇ ਬਜਰੰਗ ਬਲੀ ਨਾਲ ਜੁੜੇ ਵਿਵਾਦਤ ਬਿਆਨ ਦੇ ਰਹੇ ਅਤੇ ਬਸਪਾ ਦੇ ਗੁੱਡੂ ਪੰਡਤ ਆਪਣੇ ਵਿਰੋਧੀ ਉਮੀਦਵਾਰਾਂ ਨੂੰ ਜੁੱਤਿਆਂ ਨਾਲ ਕੁੱਟਣ ਦੀ ਗੱਲ ਕਰ ਰਹੇ ਨੇ। ਦਿਲਚਸਪ ਗੱਲ ਇਹ ਹੈ ਕਿ ਬਿਆਨ ਦੇਣ ਵਾਲੇ ਨੇਤਾਵਾਂ ਨੇ ਨਾ ਤਾਂ ਐਸੇ ਬੋਲਣ ਦਾ ਕੋਈ ਅਫਸੋਸ ਹੈ ਤੇ ਨਾ ਹੀ ਜ਼ਿਆਦਾਤਰ ਵੋਟਰਾਂ ਵੱਲੋਂ ਉਹਨਾਂ ਦੀ ਆਲੋਚਨਾ ਹੋ ਰਹੀ ਹੈ। ਇਹ ਸਭ ਤੋਂ ਵੱਡੀ ਵਜ੍ਹਾ ਹੈ ਕਿ ਨੇਤਾਵਾਂ ਦੀ ਬਦਜ਼ੁਬਾਨੀ ਨਹੀਂ ਰੋਕ ਰਹੀ। ਜਦੋਂ ਵੀ ਕੋਈ ਨੇਤਾ ਐਸੇ ਵਿਵਾਦਤ ਬਿਆਨ ਦਿੰਦਾ ਤੇ ਕੋਈ ਦਿਨ ਉਸ ਦੇ ਵਿਰੋਧੀ ਅਤੇ ਸਿਵਲ ਸੁਸਾਇਟੀ ਦੇ ਕੁਝ ਲੋਕ ਉਸ ਦੀ ਆਲੋਚਨਾ ਕਰਦੇ ਆ, ਚੋਣ ਕਮਿਸ਼ਨ ਨੂੰ ਸ਼ਿਕਾਇਤ ਹੁੰਦੀ ਹੈ, ਨੋਟਿਸ ਜਾਰੀ ਹੁੰਦਾ ਹੈ ਜਾਂ ਬਿਆਨ ਤੋਂ ਦੁਖੀ ਕੋਈ ਥਾਣੇ ਵਿੱਚ ਜਾ ਕੇ ਐਫ ਆਈ ਆਰ ਦਰਜ ਕਰਵਾ ਦਿੰਦਾ, ਲੇਕਿਨ ਇਸ ਤੋਂ ਅੱਗੇ ਹੁੰਦਾ ਕੁਝ ਨਹੀਂ। ਨਾ ਤਾਂ ਕਾਨੂੰਨ ਇੰਨਾ ਮਜ਼ਬੂਤ ਹੈ ਕਿ ਨੇਤਾਵਾਂ ਦੀ ਬਦਜ਼ੁਬਾਨੀ ਤੋਂ ਰੋਕਿਆ ਜਾ ਸਕੇ ਤੇ ਨਾ ਹੀ ਚੋਣ ਜਾਬਤਾ ਹੀ ਇਹਨਾਂ ਨੂੰ ਅਜਿਹਾ ਕਰਨ ਤੋਂ ਰੋਕ ਰਿਹਾ ਹੈ। ਦੋ ਹਜ਼ਾਰ ਨੌ ਦੀਆਂ ਚੋਣਾਂ ਵਿੱਚ ਤਾਂ ਬੀਜੇਪੀ ਨੇਤਾ ਵਰੁਣ ਗਾਂਧੀ ਤੇ ਵਿਵਾਦਤ ਬਿਆਨ ਦੇਣ ਤੇ ਰਾਸ਼ਟਰੀ ਸੁਰੱਖਿਆ ਕਾਨੂੰਨ ਤੱਕ ਲਗਾ ਦਿੱਤਾ ਸੀ। ਉਹਨਾਂ ਨੇ ਜਦੋਂ ਆਪਣੇ ਭਾਸ਼ਣਾਂ ਵਿੱਚ ਜ਼ਹਿਰ ਉਗਲਣਾ ਸ਼ੁਰੂ ਕੀਤਾ ਤਾਂ ਉਸ ਵਕਤ ਕਾਫੀ ਰੌਲਾ ਰੱਪਾ ਪਿਆ। ਬਾਅਦ ਵਿੱਚ ਯੂਪੀ ਸਰਕਾਰ ਦੇ ਸਲਾਹਕਾਰ ਬੋਰਡ ਨੇ ਵਰੁਣ ਗਾਂਧੀ ਤੇ ਰਸਕਾ ਲਾਏ ਜਾਣ ਨੂੰ ਨਾਜਾਇਜ਼ ਕਰਾਰ ਦਿੱਤਾ। ਇਸ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਰਸਕਾ ਹਟਾ ਦਿੱਤਾ। ਸਾਕਸ਼ੀ ਮਹਾਰਾਜ ਸਣੇ ਦੂਜੇ ਨੇਤਾਵਾਂ ਤੇ ਵੀ ਕੇਸ ਦਰਜ ਹੁੰਦੇ ਰਹੇ, ਲੇਕਿਨ ਨਤੀਜਾ ਸਿਫਰ ਰਿਹਾ ਹੈ। ਜ਼ਿਕਰਯੋਗ ਹੈ ਕਿ ਐਸੇ ਬੜਬੋਲੇ ਨੇਤਾਵਾਂ ਨੂੰ ਵੋਟਰਾਂ ਦੀ ਮਦਦ ਵੀ ਮਿਲਦੀ ਰਹੀ ਹੈ। ਜਿੱਥੇ ਵੀ ਇਹ ਨੇਤਾ ਵਿਵਾਦਤ ਬਿਆਨ ਦਿੰਦੇ ਆ, ਉੱਥੇ ਤਾੜੀਆਂ ਦੀ ਗੂੰਜਾਂ, ਹਾਸਿਆਂ ਦੇ ਠਹਾਕੇ ਵੀ ਸੁਣਾਈ ਦਿੰਦੇ ਆ। ਇਹ ਆਮ ਵੋਟਰ ਹੁੰਦੇ ਆ। ਬਦਜ਼ੁਬਾਨੀ ਦੀ ਵਜ੍ਹਾ ਨਾਲ ਨਾ ਤਾਂ ਉਹਨਾਂ ਨੇਤਾਵਾਂ ਦੇ ਨਾਮਜ਼ਦਗੀ ਕਦੇ ਰੱਦ ਹੋਇਆ ਤੇ ਨਾ ਹੀ ਵੋਟਰਾਂ ਵੱਲੋਂ ਐਸਾ ਦਬਾਅ ਪਿਆ ਕਿ ਨੇਤਾ ਵਿਵਾਦਤ ਬਿਆਨ ਤੋਂ ਪਹਿਲਾਂ ਕਈ ਵਾਰ ਸੋਚਣ। ਉਲਟਾ ਬਦਜ਼ੁਬਾਨੀ ਨੇਤਾਵਾਂ ਲਈ ਮੀਡੀਆ ਵਿੱਚ ਕੁਝ ਸਮੇਂ ਦਾ ਫੇਸ ਨੈਗੇਟਿਵ ਹੀ ਸਹੀ ਪਾਉਣ ਦਾ ਜਰੀਆ ਬਣ ਗਿਆ ਹੈ। ਨੇਤਾਵਾਂ ਦੀ ਬਦਜ਼ੁਬਾਨੀ ਤੇ ਸੋਸ਼ਲ ਮੀਡੀਆ ਵਿੱਚ ਜੇਕਰ ਲੋਕਾਂ ਦਾ ਰਿਐਕਸ਼ਨ ਦੇਖੀਏ ਤਾਂ ਸਮਝ ਆਉਂਦਾ ਹੈ ਕਿ ਆਖਿਰ ਇਹ ਬਦਜ਼ੁਬਾਨੀ ਕਿਉਂ ਨਹੀਂ ਰੁਕ ਰਹੀ। ਜ਼ਿਆਦਾਤਰ ਲੋਕ ਨੇਤਾਵਾਂ ਦੇ ਵਿਗੜੇ ਬੋਲਾਂ ਦੀ ਨਿੰਦਾ ਕਰਨ ਵਿੱਚ ਪਾਰਟੀ ਲਾਈਨ ਵਿੱਚ ਵੰਡੇ ਹੈ। ਜੇਕਰ ਉਹਨਾਂ ਦੀ ਆਲੋਚਨਾ ਤੋਂ ਦੂਰ ਉਸ ਦੀ ਸਪੋਰਟ ਵਿੱਚ ਲੋਕ ਖੜੇ ਵੀ ਹੋ ਜਾਂਦੇ ਹੈ, ਤਾਂ ਵਿਰੋਧੀ ਜੇਕਰ ਕੁਝ ਵਿਵਾਦਤ ਬੋਲਣ ਤਾਂ ਉਸ ਨੂੰ ਘੇਰਨ ਲੱਗਦੇ ਨੇ। ਯਾਨੀ ਸਮਾਜ ਵਿੱਚ ਬਦਜ਼ੁਬਾਨੀ ਲਈ ਨੇਤਾਵਾਂ ਨੂੰ ਕੋਈ ਸਜ਼ਾ ਨਹੀਂ ਦਿੱਤੀ ਜਾ ਰਹੀ। ਨੇਤਾਵਾਂ ਨੂੰ ਪਤਾ ਹੈ ਕਿ ਬਦਜ਼ੁਬਾਨੀ ਕਰਨ ਤੇ ਵੋਟਰ ਉਹਨਾਂ ਨੂੰ ਝਿੜਕ ਨਹੀਂ ਰਹੇ, ਨਾਲ ਹੀ ਉਹਨਾਂ ਦੀ ਪਾਰਟੀ ਦੇ ਵੱਡੇ ਨੇਤਾ ਵੀ ਇਸ ਤੇ ਚੁੱਪੀ ਸਾਧ ਲੈਂਦੇ ਹੈ।
ਪਾਰਟੀ ਪੱਧਰ ਤੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਇਸ ਲਈ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਚੋਣਾਂ ਵਿੱਚ ਦੋਸ਼ ਲੱਗਣ ਤੇ ਲਗਾਉਣ ਦਾ ਸਿਲਸਿਲਾ ਤਾਂ ਆਮ ਹੈ, ਪਰ ਇਸ ਵਿੱਚ ਮੰਤਰੀਆਂ ਦੀ ਭਾਸ਼ਾ ਵੀ ਮਰਿਆਦਾ ਪਾਰ ਕਰਨ ਤੋਂ ਪਿੱਛੇ ਨਹੀਂ। ਤਾਜ਼ਾ ਮਾਮਲਾ ਕਰਨਾਟਕਾ ਦੇ ਸਾਬਕਾ ਬੀਜੇਪੀ ਵਿਧਾਇਕ ਰਾਜੂ ਕਾਗੇ ਦਾ ਸਾਹਮਣੇ ਆਇਆ, ਜਿਸ ਨੇ ਮੁੱਖ ਮੰਤਰੀ ਐਚ ਡੀ ਕੁਮਾਰਾ ਸਵਾਮੀ ਵਿਰੁੱਧ ਬਿਆਨ ਦੇ ਕੇ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਹੈ। ਇੱਕ ਬਿਆਨ ਵਿੱਚ ਉਹਨਾਂ ਆਖਿਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੋਰੇ ਨੇ ਤੇ ਕੁਮਾਰਾ ਸਵਾਮੀ ਕਾਲੇ ਨੇ। ਉਹਨਾਂ ਨੇ ਵਿਅੰਗ ਕੱਸਦਿਆਂ ਆਖਿਆ ਕਿ ਕੁਮਾਰਾ ਸਵਾਮੀ ਦਿਨ ਵਿੱਚ ਦਸ ਵਾਰ ਪਾਊਡਰ ਲਾਉਂਦੇ ਐ, ਜਿਨ੍ਹਾਂ ਵਿੱਚ ਦਸ ਵਾਰ ਕੱਪੜੇ ਬਦਲਦੇ ਐ। ਜੇਕਰ ਉਹ ਦਿਨ ਵਿੱਚ ਦਸ ਵਾਰ ਵੀ ਨਹਾ ਲੈਣ ਤਾਂ ਮੱਝ ਦੀ ਤਰ੍ਹਾਂ ਹੀ ਦਿਸਣਗੇ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।